ਜੁਲੰਦਰ ਦੇ ਹਾਟ ਦੇ ਅਦੀਨੋਂ ਦੇ ਜਡੇਆਲਾ ਮੰਚ ਕੀ ਵਿਖੇ ਇੱਕ ਨੌਜਵਾਨ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਜਿਸ ਨੂੰ ਲੈ ਕੇ ਜਡੇਆਲਾ ਪੁਲਿਸ ਵੱਲੋਂ ਸੱਤ ਲੋਕਾਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਫਿਲਹਾਲ ਪੁਲਿਸ ਵੱਲੋਂ ਇਸਾਰੇ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਹਾਂ ਜੀ ਸਰ ਜੀ ਦੱਸਿਓ ਕੀ ਸਾਰਾ ਮਾਮਲਾ ਹੈਗਾ ਜਿਹੜਾ ਗੁਰਦੁਆਰਾ ਸਾਹਿਬ ਦੇ ਬੇਅਦਬੀ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਥੇ 28 ਤਰੀਕ ਨੂੰ ਸਾਨੂੰ ਤਾਂ 4 ਦਿਨ ਪਹਿਲਾਂ ਜੇ ਕਲੀਅਰ ਪੂਰਾ ਹੋਇਆ ਬਈ 28 ਤਰੀਕ ਨੂੰ ਇੱਥੇ ਇੱਕ ਪ੍ਰਵਾਸੀ ਕੋਈ ਵਿਅਕਤੀ ਆਇਆ ਉਹਨਾਂ ਨੇ ਆਣ ਕੇ ਇੱਥੇ ਗੁਰੂ ਘਰ ਦੇ ਵਿੱਚ ਆਣ ਕੇ ਗੁਰੂ ਦੀ ਵਿਆਪਦੀ ਕੀਤੀ ਬਾਥਰੂਮ ਕੀਤਾ ਉਹਨਾਂ ਗੰਦੇ ਹੱਥਾਂ ਦੇ ਨਾਲ ਗੁਰੂ ਸਾਹਿਬ ਦੇ ਅੰਗ ਪਲਟੇ ਉਸ ਤੋਂ ਬਾਅਦ ਉਹਨਾਂ ਨੇ ਜੋ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਿਆ ਬੇ ਪ੍ਰਸ਼ਾਦ ਦੇ ਵਿੱਚ ਹੱਟ ਵੀ ਮਾਰੀ ਆ ਤੇ ਇੱਥੇ ਤੇ ਜਿਹੜੇ ਨੌਜਵਾਨ ਵੀਰ ਪ੍ਰਬੰਧਕ ਸੀਗੇ ਉਹਨਾਂ ਨੇ ਕੋਈ ਇਸ ਗੱਲ ਨੂੰ ਸੀਰੀਅਸ ਨਹੀਂ ਲਿਆ ਤੇ ਉਹਨਾਂ ਨੂੰ ਜਿਹੜਾ ਉਹ ਵਿਅਕਤੀ ਫੜਿਆ ਸੀਗਾ ਉਹਨੂੰ ਪਹਿਲਾਂ ਆਪ ਹੀ ਫੜਾਇਆ ਆਪ ਹੀ ਛਡਾ ਕੇ ਲਿਆਏ ਤੇ ਨਾਲ ਸਾਡੇ ਪਿੰਡ ਦੇ ਸਰਪੰਚ ਸਾਹਿਬ ਵੀ ਸੀ ਇੱਕ ਮੈਂਬਰ 85 ਉਸੇ ਮਲੇ ਦਾ ਛਡਾ ਕੇ ਲਾਏ ਉਸ ਤੋਂ ਬਾਅਦ ਫਿਰ ਜਦੋਂ ਸਾਡੇ ਕੋਲ ਧਰਮਕ ਕਮੇਟੀ ਪੰਡ ਸਾਡੇ ਸਾਰੇ ਧਰਮਕ ਕਮੇਟੀ ਗੁਰਪਖ ਗੁਰਪਖ ਧਾਰਮਿਕ ਕਮੇਟੀ ਆ ਜਿਹੜੇ ਗੁਰਪਰ ਰਸਮੀ ਮਨਾਉਨੇ ਆ ਉਹਦੇ ਕੋ ਮਾਮਲਾ ਆ ਫਿਰ ਅਸੀਂ ਕੱਲ ਦੀ ਮੀਟਿੰਗ ਰੱਖੀ ਕੱਲ ਮੀਟਿੰਗ ਰੱਖ ਕੇ ਤੇ ਸਤਕਾਰ ਕਮੇਟੀ ਵਾਲੇ ਵੀ ਇੱਥੇ ਸੰਘ ਆਏ ਤੇ ਉਸ ਦਿਵਾਰ ਇੱਥੇ ਉਹਨਾਂ ਤੇ ਐਫਆਈਆਰ ਕਰਾਈ ਗਈ ਆ ਪੰਜਾਂ ਬੰਦਿਆਂ ਤੇ ਐਫਆਈਆਰ ਹੋਈ ਆ ਜਿਹਦੇ ਵਿੱਚ ਗ੍ਰਾਂਤੀ ਸਿੰਘ ਦੀ ਡੈਸਕ ਬੈ ਚੁੱਕੀ ਆ ਤੇ ਬਾਕੀ ਚਾਰ ਸੰਘਾ ਦੇ ਫੜਨ ਵਾਲੇ ਆ ਉਦੋਂ ਬਾਅਦ ਜੇ ਹੁਣ ਕੋਈ ਹੋਰ ਵੀ ਵਿਅਕਤੀ ਉਹਦੇ ਵਿੱਚ ਨਾਮਜਾਤ ਹੁੰਦਾ ਹੋਊਗਾ ਤਦ ਉਹਨੂੰ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਇਹ ਗੁਰੂ ਦੀ ਵਿਵਸਥੀ ਆ ਇਹਦੇ ਵਿੱਚ ਕਿਸੇ ਵੀ ਦੋਸ਼ੀ ਨੂੰ ਬਖਸ਼ਣ ਜਿਹੜਾ ਇਹ ਪੰਜਾਬ ਸਰਕਾਰ ਤੋਂ ਪੰਜਾਬ ਦੇ ਡੀਜੀਪੀ ਤੋਂ ਵੀ ਇਹ ਮੰਗ ਕਰਦੇ ਆ ਕਿ ਘਰ ਗੁਰੂ ਘਰਾਂ ਦੇ ਵਿੱਚ ਜਾਣ ਕੇ ਕਿਉਂ ਇਹ ਗੱਲਾਂ ਹੁੰਨੀਆਂ ਆ ਹੋਰ ਕਿਉਂ ਨਹੀਂ ਇਹਨਾਂ ਨੂੰ ਇਹ ਕਮਲੇ ਲੋਕਾਂ ਨੂੰ ਜਾਂ ਕਮਲੇ ਬਣ ਜਾਂਦੇ ਮੁੜ ਕੇ ਕਹਿੰਦੇ ਕਮਲਾ ਸੀ ਜੀ ਇਹ ਬੱਚਾ ਸੀਗਾ ਤੇ ਇਹਨਾਂ ਨੂੰ ਘਰ ਦੀ ਦਾ ਸਭ ਕੁਝ ਦੀ ਦਾ ਉਸ ਕਰਕੇ ਇਹਨਾਂ ਨੂੰ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਾਂ ਮਿਲਣੀਆਂ ਚਾਹੀਦੀਆਂ ਦੋ ਚੂਭਕਸ਼ੇ ਨਹੀਂ ਜਾਣੇ ਚਾਹੀਦੇ ਇਹ ਸਾਡੀ ਬੇਨਤੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੇ 2028 ਤਰੀਕ ਦੀ ਘਟਨਾ ਆ ਹਾਂਜੀ ਤੇ ਇਹਨੂੰ ਦੱਸਣ ਦੇ ਵਜੇ ਲੁਕੋਇਆ ਕਿਉਂ ਗਿਆ ਕੀ ਕਾਰਨ ਕੀ ਮੰਦੇ ਹੈ ਇਹ ਇਹ ਉਹ ਹੀ ਗੱਲ ਕਰਦੇ ਨੇ ਜਿਹੜੀ ਇੱਥੇ ਪ੍ਰਬੰਧਕ ਕਮੇਟੀ ਤੋਂ ਆ ਮੈਂ ਨਾੜੀ ਵੀ ਕਹਿ ਸਕਦਾ ਤੇ ਉਹਨਾਂ ਦੀ ਨਿਗਹਿਲੀ ਵੀ ਕਹਿ ਸਕਦੇ ਆ ਉਹਨਾਂ ਦੀ ਨਿਗਹਿਲੀ ਸੀ ਜਾਂ ਉਹਨਾਂ ਨੂੰ ਜਿਹੜੇ ਉਹਨਾਂ ਦੇ ਉੱਤੇ ਸਗੇ ਨਾਲ ਬੰਦੇ ਉਹਨਾਂ ਨੇ ਘਰ ਭੰਆ ਲਿਆ ਤੇ ਇਸ ਕਰਕੇ ਕੋਈ ਇਦਾਂ ਦੀ ਗੱਲ ਨਹੀਂ ਹੋਈ ਪਰ ਉਹਨਾਂ ਸਾਰੀ ਇਹ ਜਾਨੀ ਇਹ ਕਹਨਾ ਬਹੁਤ ਵੱਡੀ ਗਲਤੀ ਕਰ ਲਈ ਆ ਜਿਹਨੂੰ ਉਹ ਸਾਰੀਆਂ ਪਛਤਾਉਣਗੇ ਗੁਰੂ ਸਾਹਿਬ ਕਦੀ ਮਾਫ਼ ਨਹੀਂ ਕਰਨਗੇ ਜੋ ਮੰਗੇ ਠਾਕਰ ਆਪਣੀ ਜਿਵੇਂ ਸੋਈ ਸੋਈ ਦੇਵੇ ਅਸੀਂ ਸਭ ਕੋ ਇਹ ਤੋਂ ਮੰਗਦੇ ਹਾਂ ਤੇ ਦੇ ਆ ਅੱਜ ਹੁਣ ਇੱਥੇ ਜਿਦਾਂ ਬੰਦੀਆਂ ਵੀ ਆਈਆਂ ਹੈਗੀਆਂ ਹੁਣ ਕੀ ਪੁਲਿਸ ਦੀ ਕਾਰਵਾਈ ਤੋਂ ਸੰਤੋਸ਼ਟ ਹੈ ਕੀ ਸੰਤੋਸ਼ਟ ਨਹੀਂ ਆ ਪੜਸਪਰ ਜੋ ਵਾਅਦਾ ਹੋ ਜਲਮੇ ਚ ਵਾਅਦਾ ਕਰੂਗੀ ਹੋਣੇ ਚ ਕੀ ਹੁਣ ਮਾਹੌਲ ਕਿਦਾਂ ਹੈ ਬਹੁਤ ਠੀਕ ਹੈ ਜਿਹੜੀ ਤੁਰੰਤ ਕਾਰਵਾਈ ਕਰਦੇ ਹੋਏ ਮੁਕਦਮਾ ਦਰਜ ਕਰ ਦਿੱਤਾ ਗਿਆ ਹੈ ਉਹਦੀ ਤਫतीश ਕਰ ਰਹੇ ਹਾਂ ਅੱਜ ਕੋਈ ਜਥੇਬੰਦੀਆਂ ਦੇ ਸਿੰਘ ਜਿਹੜੇ ਉਹ ਆ ਕੇ ਕੋਈ ਗੱਲ ਕਰ ਰਹੇ ਸੀ ਇਹਨਾਂ ਦੇ ਆਪਸ ਵਿੱਚ ਵਿਚਾਰ ਵੰਡਰਾ ਹੋ ਰਿਹਾ ਵੀ ਮर्याਦਾ ਦੀ ਨਿੰਜਨ ਕਮੇਟੀ ਨਹੀਂ ਕੰਮ ਕਰਦੀ ਉਹਨਾਂ ਜਰ ਮर्याਦਾ ਦਾ ਕਿਸ ਤਰ੍ਹਾਂ ਇੱਥੇ ਚਲਾਈ ਜਾਣੀ ਹੈ ਉਹਦੇ ਵਾਰਗਾਂ ਬਾਕੀ ਪ੍ਰਸ਼ਾਸਨ ਵੱਲੋਂ ਇਮੀਡੀਏਟਲੀ ਇਹਦੇ ਵਿੱਚ ਜਿਹੜਾ ਉਹ ਮੁਕਦਮਾ ਦਰਜ ਕਰ ਲਿਆ ਗਿਆ ਔਰ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਹੋਣਗੇ ਉਹਨਾਂ ਨੂੰ ਐਂਡ ਤੱਕ ਤਫ਼ਤੀਸ਼ ਕਰਕੇ ਤੇ ਸਾਰੇ ਜਿਹੜੇ ਆ ਉਹ ਹਰ ਐਂਗਲ ਤੋਂ ਇਹਨਾਂ ਤਫ਼ਤੀਸ਼ ਕੀਤੀ ਜਾ ਰਹੀ ਹੈ। ਸਿਰਫ ਇਹਨਾਂ ਲੋਕਾਂ ਦੇ ਅਫੇਅਰ ਵੀ ਇਹਦੇ ਵਿੱਚ ਅਜੇ ਜਿਹੜਾ ਹੈਗਾ ਉਹ ਕੁਝ ਕਮੇਟੀ ਦੇ ਕੋਈ ਬੰਦਾ ਵਿੱਚ ਨਾਲ ਕੋਈ ਜਿਹੜਾ ਬੰਦਾ ਅਜਨਬੀ ਜਿਹੜਾ ਕੋ ਆਇਆ ਸੀਗਾ ਜਿਹੜਾ ਕੋ ਮੀਟਿੰਗ ਕਰਨ ਉਹਦੇ ਵਿੱਚ ਉਹ ਵੀ ਹੈਗਾ। ਬਾਕੀ ਅਜੇ ਤਫ਼ਤੀਸ਼ ਦਾ ਮੈਟਰ ਹੈ ਉਹਦੇ ਵਿੱਚ ਦੇਖਦੇ ਆ ਕਿਹੜੇ-ਕਿਹੜੇ ਉਹ ਦੇ ਵਿੱਚ ਨੇ। ਅਰੇਸਟ ਵੀ ਕੀਤਾ ਨਹੀਂ ਕੋਈ ਇਹ ਦਿਸ਼ਟਰੇ ਦੇ ਵਿੱਚ ਇਹ ਇੱਕ ਹੋਈ ਆ ਪਰ ਉਹ ਅਜੇ ਤਫਤੀਸ਼ ਚੱਲ ਰਹੀ ਹੈ ਉਹਦੇ ਵਿੱਚ ਅਸੀਂ ਡਿਸਕਲੋਜ਼ ਤੁਹਾਨੂੰ ਬਾਅਦ ਕਰਦੇ ਹਾਂ ਜੀ ਹੌਨ ਸਰ ਨੌ ਪੀਸ ਬੋਲੇ ਹੈ ਸ਼ਾਂਤੀ ਹੈ ਬਿਲਕੁਲ ਠੀਕ ਹੈ ਜੀ